ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੀਸੈਂਟ ਸਿੱਧੂ ਮੂਸੇਵਾਲੇ ਬਾਈ ਦੀ ਇੱਕ EP release ਹੋਈ ਹੈ ਅਤੇ ਇਸ EP ਨੂੰ ਵੱਧ ਤੋਂ ਵੱਧ ਸਪੋਰਟ ਕਰੋ, YouTube, Spotify ਦੇ ਉੱਤੇ ਵੱਧ ਤੋਂ ਵੱਧ ਸੁਣੋ ਤਾਂ ਜੋ ਇਸ EP ਨੂੰ ਆਪਾਂ ਬਿਲਬੋਰਡ ਦੇ ਉੱਤੇ ਲਿਆ ਸਕੀਏ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੇ ਆਉਣ ਵਾਲੇ ਅਪਕਮਿੰਗ ਪ੍ਰੋਜੈਕਟ ਦੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਬਾਕੀ ਸਿੰਗਰਾਂ ਦੇ ਨਾਲ ਹਲੇ ਬਹੁਤ ਗੀਤ ਆਉਣੇ ਬਾਕੀ ਨੇ ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਨੂੰ ਉਹਨਾਂ ਗੀਤਾਂ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਅਤੇ ਉਹਨਾਂ ਦੇ ਵਿੱਚੋਂ ਇੱਕ ਵੱਡਾ ਗੀਤ ਹੈ ਜੋ ਕਿ Burna Boy ਦੇ ਨਾਲ ਸਿੱਧੂ ਮੂਸੇਵਾਲੇ ਬਾਈ ਦੀ ਇੱਕ ਵੱਡੀ ਕੋਲੈਬੋਰੇਸ਼ਨ ਹੈ ਅਤੇ ਉਸ ਗੀਤ ਦਾ ਨਾਮ ਹੈ ਰੀਬਰਥ, ਜੋ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੁਣਨ ਨੂੰ ਮਿਲ ਸਕਦਾ ਹੈ। ਤਾਂ ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੇ ਇੱਕ ਫੈਨ ਪੇਜ ਵੱਲੋਂ ਇੱਕ Burna Boy ਦੇ ਫੈਨ ਪੇਜ ਨੂੰ ਮੈਸੇਜ ਕੀਤਾ ਗਿਆ ਕਿ ਰੀਬਰਥ Song ਦੀ ਕੋਈ ਨਾ ਕੋਈ ਅਪਡੇਟ ਜ਼ਰੂਰ ਹੋਵੇਗੀ। ਤਾਂ ਦੋਸਤੋ, ਉਸ ਫੈਨ ਪੇਜ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਅਤੇ Burna Boy ਦਾ ਰੀਬਰਥ Song ਹੈ ਜੋ ਮਿਕਸ ਟੇਪ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ, ਜੋ ਕਿ Burna Boy ਦੀ ਅਪਕਮਿੰਗ ਐਲਬਮ ਹੋਣ ਵਾਲੀ ਹੈ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਮਿਕਸ ਟੇਪ ਨਾਮ ਦੀ ਜੋ ਐਲਬਮ ਹੈ Burna Boy ਦੀ, ਆਪਾਂ ਨੂੰ 2 ਤੋਂ 3 ਮਹੀਨੇ ਬਾਅਦ ਸੁਣਨ ਨੂੰ ਮਿਲੇਗੀ ਅਤੇ ਇਹ ਗੀਤ Burna Boy ਦੇ ਚੈਨਲ ਤੇ ਰਿਲੀਜ਼ ਕੀਤਾ ਜਾਵੇਗਾ, ਕਿਉਂਕਿ ਦੋਸਤੋ, ਇਸ ਗੀਤ ਦੇ ਰਾਈਟਸ Burna Boy ਦੇ ਕੋਲ ਨੇ ਅਤੇ ਸਿੱਧੂ ਮੂਸੇਵਾਲਾ ਬਾਈ Burna Boy ਦੇ ਨਾਲ ਤਿੰਨ ਤੋਂ ਚਾਰ ਗੀਤਾਂ ਤੇ ਕੰਮ ਕਰ ਰਿਹਾ ਸੀ ਤੇ ਸਿੱਧੂ ਮੂਸੇਵਾਲੇ ਬਾਈ ਅਤੇ Burna Boy ਇਹ ਗੀਤ ਮਿਕਸ ਟੇਪ ਦੇ ਵਿੱਚ ਰਿਲੀਜ਼ ਕਰਨ ਵਾਲੇ ਸੀ, ਜੋ ਕਿ Burna Boy ਦੀ ਅਪਕਮਿੰਗ ਐਲਬਮ ਹੋਣ ਵਾਲੀ ਹੈ। ਅਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Burna Boy ਸਿੱਧੂ ਮੂਸੇਵਾਲੇ ਬਾਈ ਨੂੰ ਆਪਣੇ ਲਾਈਵ ਸ਼ੋਆਂ ਦੇ ਦੌਰਾਨ ਟ੍ਰਿਬਿਊਟ ਵੀ ਦਿੰਦਾ ਰਹਿੰਦਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਗਾਣੇ ਚਲਾਉਂਦਾ ਵੀ ਨਜ਼ਰ ਆਉਂਦਾ ਹੈ। ਅਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Burna Boy ਦੀ ਬੀਤੇ ਸਮੇਂ ਦੇ ਵਿੱਚ ਇੱਕ ਵੀਡੀਓ ਕਲਿੱਪ ਵਾਇਰਲ ਹੋਈ ਸੀ, ਜਿਸ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਤਸਵੀਰ ਦਾ ਲੌਕਟ Burna Boy ਨੇ ਆਪਣੇ ਗਲ ਦੇ ਵਿੱਚ ਪਾਇਆ ਹੋਇਆ ਸੀ ਅਤੇ ਕਿਸੇ ਗੀਤ ਦੀ ਸ਼ੂਟਿੰਗ ਚੱਲ ਰਹੀ ਸੀ। ਤਾਂ ਹੋ ਸਕਦਾ ਹੈ ਰੀਬਰਥ Song ਦੀ ਵੀਡੀਓ ਸ਼ੂਟ ਹੋ ਰਹੀ ਹੋਵੇ ਅਤੇ Burna Boy ਨੇ ਉਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਨੂੰ ਟ੍ਰਿਬਿਊਟ ਦਿੱਤਾ ਹੋਵੇ ਅਤੇ ਉਸ ਗੀਤ ਦੇ ਵਿੱਚ ਤੁਸੀਂ ਦੇਖੋ ਕਿ Burna Boy ਦੇ ਗਲ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਤਸਵੀਰ ਦਾ ਲੌਕਟ ਪਾਇਆ ਹੋਇਆ ਹੈ। ਅਤੇ ਦੋਸਤੋ, Burna Boy ਦੀ ਜੋ ਇਹ ਐਲਬਮ ਰਿਲੀਜ਼ ਹੋਣ ਵਾਲੀ ਹੈ 2 ਤੋਂ 3 ਮਹੀਨਿਆਂ ਬਾਅਦ, ਇਸ ਦੇ ਵਿੱਚ ਵੱਡੀਆਂ ਵੱਡੀਆਂ ਕੋਲੈਬੋਰੇਸ਼ਨਾਂ ਹੋਣ ਵਾਲੀਆਂ ਨੇ, ਜਿਵੇਂ ਕਿ ਟਰੈਵਿਸ ਸਕਾਟ, ਡਰੇਕ ਅਤੇ ਹੋਰ ਹਾਲੀਵੁੱਡ ਦੇ ਵੱਡੇ ਵੱਡੇ ਆਰਟਿਸਟ ਹੋਣ ਵਾਲੇ ਨੇ ਅਤੇ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਤੇ Burna Boy ਦਾ ਰੀਬਰਥ Song release ਹੋਵੇਗਾ। ਅਤੇ ਦੋਸਤੋ, ਇਹ ਸਿੱਧੂ ਫੈਨਜ਼ ਅਤੇ ਪੰਜਾਬ ਦੇ ਲਈ ਬਹੁਤ ਵੱਡੀ ਗੱਲ ਹੋਣ ਵਾਲੀ ਹੈ, ਕਿਉਂਕਿ ਪੱਗ ਨੂੰ ਬਹੁਤ ਵੱਡੇ ਲੈਵਲ ਤੇ ਰਿਪਰੈਜ਼ੈਂਟ ਕਰੇਗਾ ਇਹ ਗੀਤ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ Burna Boy ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀ ਕਿ ਮੈਂ ਤੇ ਸਿੱਧੂ ਨੇ ਚਾਰ ਗੀਤਾਂ ਦੇ ਉੱਤੇ ਕੰਮ ਕੀਤਾ ਹੈ, ਜਿਨ੍ਹਾਂ ਵਿੱਚੋਂ ਮੇਰਾ ਨਾਂ ਗੀਤ ਰਿਲੀਜ਼ ਹੋ ਚੁੱਕਿਆ ਹੈ ਅਤੇ ਰੀਬਰਥ Song ਹੈ ਜੋ ਰਿਲੀਜ਼ ਹੋਵੇਗਾ ਅਤੇ ਬਾਕੀ ਦੋ ਗੀਤ ਵੀ ਹੌਲੀ-ਹੌਲੀ ਰਿਲੀਜ਼ ਹੋਣਗੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ? ਆਪਣੇ ਵਿਚਾਰ ਜ਼ਰੂਰ ਦੱਸਿਓ। ਅਤੇ ਦੋਸਤੋ, ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਸਿੱਧੂ ਮੂਸੇਵਾਲੇ ਬਾਈ ਦੇ ਜਸਟਿਸ ਦੀ ਗੱਲ ਕਰਨੀ ਨਾ ਭੁੱਲਿਓ ਜੀ। ਇਸ ਕਰਕੇ ਕਮੈਂਟ ਬਾਕਸ ਵਿੱਚ #JusticeForSidhuMoosewala ਜ਼ਰੂਰ ਲਿਖ ਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।